ਹਾਂਜੀ ਵੀਰੇ, ਸਾਰੀਆਂ ਭੈਣਾਂ ਤੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਕੱਲ ਜਿਹੜਾ ਆਪਾਂ ਬਣਾਇਆ ਸੀ ਬਲੌਗ ਤੇ ਅੱਜ ਕੀਤਾ ਸੀ ਅਪਲੋਡ, ਉਹਦੇ ਵਿਨਰ ਆਪਾਂ announce ਕਰਦੇ ਆ। ਪਹਿਲਾਂ ਤੁਸੀਂ ਸੁਣ ਲਓ ਜੀ ਜਵਾਬ। ਪਹਿਲਾ ਜਿਹੜਾ ਕੁਐਸਚਨ ਪੁੱਛਿਆ ਸੀ, ਉਹ ਆਪਾਂ ਪੁੱਛਿਆ ਸੀ ਕਿ ਦੁਪੱਟੇ ਦੇ ਵਿੱਚ ਪੈਚ ਵਾਲੇ ਕਿੰਨੇ ਫਲਾਵਰ ਹੈ? ਰਜਤ ਭਾਜੀ, ਕਿੰਨੇ ਫਲਾਵਰ ਹੈ?
ਚਲੋ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਛੇ, ਬਾਰਾਂ ਜੀ।
ਬਾਰਾਂ। ਪਹਿਲਾ ਸਹੀ ਜਵਾਬ ਹੈ ਬਾਰਾਂ ਫਲਾਵਰ।
ਹਾਂਜੀ, ਜਿਹੜਾ ਨੈਕਸਟ ਜਿਹੜਾ ਪੁੱਛਿਆ ਸੀ ਭਾਜੀ, ਉਹਦਾ?
ਉਹਦਾ ਭਾਜੀ ਆਪਾਂ ਪੁੱਛਿਆ ਸੀਗਾ ਜੰਗਲ ਵਾਲੇ ਡਿਜ਼ਾਈਨ ਦੇ ਕਲਰ ਕਿੰਨੇ ਐ?
ਕਲਰ ਕਿੰਨੇ? ਤੇ ਕਲਰ ਹੈ ਸਹੀ ਆਨਸਰ ਚਾਰ ਕਲਰ ਸੀਗੇ ਜੀ ਇਹਦੇ 'ਚ, ਜਿਹੜੇ ਤੁਸੀਂ ਦੇਖੇ ਸੀਗੇ ਵੀਡੀਓ 'ਚ।
ਚਾਰ। ਆ ਚੈੱਕ ਕਰ ਲਓ ਵੀਰੇ, ਕੋਈ ਮਤਲਬ ਕਿ ਇਸ ਤਰ੍ਹਾਂ ਦੀ ਗੱਲ ਨਹੀਂ, ਜੋ ਚੀਜ਼ ਦਿਖਾਈ ਆ ਉਹਦਾ ਹੀ ਆਨਸਰ ਅਸੀਂ ਦੇ ਰਹੇ ਹਾਂ।
ਭਾਜੀ, ਨੈਕਸਟ ਕੁਐਸਚਨ ਵੱਲ ਚੱਲੀਏ ਆਪਾਂ।
ਹਾਂਜੀ, ਲੋ ਜੀ ਲੋ, ਅਗਲਾ ਜਿਹੜਾ ਲਾਸਟ ਐਂਡ ਫਾਈਨਲ ਜਿਹੜਾ ਆਨਸਰ ਹੈ, ਉਹ ਆਪਾਂ ਪੁੱਛਿਆ ਸੀ ਟਾਈ ਐਂਡ ਡਾਈ ਵਾਲੇ ਸੂਟ ਦਾ ਪ੍ਰਾਈਸ ਕੀ ਹੈ? ਤਾਂ ਲਓ ਜੀ, ਇਹਦਾ ਪ੍ਰਾਈਸ ਹੈਗਾ ਬਾਈ ਸੌ ਪੰਜਾਹ। ਆਹ ਡਿਜ਼ਾਈਨ ਤੁਸੀਂ ਚੈੱਕ ਕਰੋ ਵੀਰੇ, ਬਾਈ ਸੌ ਪੰਜਾਹ।
ਬਾਈ ਸੌ ਪੰਜਾਹ। ਇਹ ਤਿੰਨ ਜਿਹੜੇ ਸੀਗੇ ਸਵਾਲ ਮੇਰੀਆਂ ਭੈਣਾਂ ਨੇ ਦੇ ਦਿੱਤੇ ਆ ਜੀ ਉਹਨਾਂ ਨੂੰ ਫਰਸਟ ਪ੍ਰਾਈਜ਼ ਜਿਹੜੇ ਸੀਗੇ, ਸੈਕੰਡ ਸੀ, ਥਰਡ ਸੀ, ਉਹ ਵੀ ਨਿਕਲ ਚੁੱਕੇ ਆ। ਤੇ ਆ ਭਾਜੀ ਦੱਸੋ ਕਿੰਨੋਂ ਕਿੰਨੋਂ ਨੂੰ ਨਿਕਲੇ ਆ?
ਪਹਿਲਾ ਜਿਹੜਾ ਪ੍ਰਾਈਜ਼ ਨਿਕਲਿਆ, ਉਹ ਨਿਕਲਿਆ ਮੇਰੀ ਭੈਣ ਹਰਪ੍ਰੀਤ ਕੌਰ, ਜਿਨ੍ਹਾਂ ਦਾ ਜਵਾਬ ਨੰਬਰ ਹੈ ਸੋਲਾਂ।
ਲੋ ਜੀ, ਜਿਨ੍ਹਾਂ ਨੇ ਜਵਾਬ ਦਿੱਤਾ ਸੀਗਾ, ਪਹਿਲਾ ਇਨਾਮ ਉਹਨਾਂ ਦਾ ਨਿਕਲ ਗਿਆ ਜੀ, ਹਰਪ੍ਰੀਤ ਕੌਰ ਦਾ ਜੀ।
ਔਰ ਦੂਸਰਾ ਜਿਹੜਾ ਇਨਾਮ ਨਿਕਲਿਆ, ਉਹ ਮੇਰੀ ਭੈਣ ਨਿਕਲਿਆ ਅਰਸ਼ਦੀਪ ਸਿੱਧੂ।
ਲੋ ਜੀ, ਹਰਸ਼ਦੀਪ ਸਿੱਧੂ ਦਾ ਸੈਕੰਡ ਪ੍ਰਾਈਜ਼ ਨਿਕਲਿਆ ਜੀ।
ਤੇ ਤੀਜਾ ਜਿਹੜਾ ਜਵਾਬ ਨਿਕਲਿਆ, ਉਹ ਨਿਕਲਿਆ ਚਰਨਪ੍ਰੀਤ ਕੌਰ, ਮੇਰੀ ਭੈਣ, ਥਰਡ ਵਿਨਰ।
ਲੋ ਜੀ, ਤੀਸਰਾ ਇਨਾਮ ਵੀ ਨਿਕਲ ਗਿਆ ਜੀ। YouTube ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਇਨਾਮ ਦੀ ਜਿਹੜੀ ਹੈ ਘੋਸ਼ਣਾ ਉੱਤੇ ਕਰ ਦਿੱਤੀ ਗਈ ਹੈ। ਕਿਉਂ ਸਾਹਿਲ ਭਾਜੀ?
ਬਿਲਕੁਲ ਜੀ ਬਿਲਕੁਲ, ਤੇ ਆਪਣਾ ਇਨਾਮ ਤੁਸੀਂ ਲੈ ਜਾਓ, ਤੁਹਾਨੂੰ ਕਾਲ ਕੀਤੀ ਜਾਏਗੀ। ਸਾਡੇ ਨਾਲ ਪਾਰਟਿਸਿਪੇਟ ਕਰਨ ਵਾਸਤੇ, ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ।
ਬਾਕੀ ਜੋ ਵੀ ਸਿਸਟਮ ਬਣਿਆ, ਉਹ ਅਸੀਂ ਤੁਹਾਨੂੰ ਇੱਕ ਵੀਡੀਓ ਅਲੱਗ ਬਣਾ ਕੇ ਦੱਸਾਂਗੇ ਕਿ ਤੁਹਾਨੂੰ ਇਨਾਮ ਕਿਵੇਂ ਮਿਲੂਗਾ ਤੁਹਾਡਾ। ਉਹ ਅਸੀਂ ਨੈਕਸਟ ਵੀਡੀਓ 'ਚ ਤੁਹਾਨੂੰ ਦੱਸ
ਬਿਲਕੁਲ ਜੀ।